ਹੋਰ ਬੇਅੰਤ ਸੰਗਤਾਂ ਇੱਥੇ ਰ- ਰਵਿਦਾਸ ਮਹਾਰਾਜ ਜੀ ਦਾ ਸਾਰਿਆਂ ਤੋਂ ਵੱਡਾ ਪਾਵਨ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ। ਦੇਖੋ, ਤੀਹ ਦਸੰਬਰ ਤੋਂ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਆਰੰਭ ਹਨ ਤੇ ਇੱਕ ਇੱਕ ਮਹੀਨਾ ਇੱਥੇ ਪ੍ਰਭਾਤ ਫੇਰੀਆਂ ਚੱਲਦੀਆਂ ਔਰ ਬਹੁਤ ਵੱਡੇ ਪੱਧਰ ਤੇ ਇੱਥੇ ਸੰਗਤਾਂ ਦੇ ਸਹਿਯੋਗ ਦੇ ਨਾਲ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ। ਸੋ ਜਿੰਨੀਆਂ ਵੀ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ, ਸਮੂਹ ਗੁਰੂ ਨਾਨਕ ਨਾਮ ਲੇਵਾ ਦੁਨੀਆ ਭਰ ਦੀਆਂ ਸੰਗਤਾਂ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੁਰਬ ਮਨਾ ਰਹੀਆਂ। ਸਮੂਹ ਸੰਗਤਾਂ ਨੂੰ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਲੱਖ ਲੱਖ ਵਧਾਈਆਂ ਜੀ।
ਸਾਡੇ ਨਾਲ ਮੌਜੂਦ ਨੇ ਇਸ ਟਾਈਮ ਭਾਈ ਧਰਮਪਾਲ ਸਿੰਘ ਜੀ, ਜਿਨ੍ਹਾਂ ਨੂੰ ਅੱਜ ਇਸ ਸਥਾਨ ਦੇ ਉੱਤੇ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ। ਸੰਗਤਾਂ ਨੂੰ ਦੱਸ ਦਈਏ ਕਿ ਇਹ ਉਹ ਸ਼ਖਸੀਅਤ ਹਨ ਜਿਨ੍ਹਾਂ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਰਹਿਣ ਦੀ ਆਵਾਜ਼ ਬੁਲੰਦ ਕੀਤੀ ਹੈ, ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਉਣ ਦੀ ਗੱਲ ਕੀਤੀ ਹੈ ਅਤੇ ਅਨੇਕਾਂ ਇਹੋ ਜਿਹੇ ਕਾਰਜ ਨੇ ਜੋ ਸੰਗਤਾਂ ਦੇ ਹਿੱਤ ਲਈ ਕੀਤੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਕਿ ਉਹਨਾਂ ਦੇ ਇਸ ਸੰਬੰਧੀ ਕੀ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਤੁਹਾਨੂੰ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਤੁਹਾਨੂੰ ਅੱਜ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਦਾ ਸਦਕਾ ਗੁਰਦੁਆਰਾ ਸਤਿਗੁਰੂ ਰਵਿਦਾਸ ਰੇਰੂ ਸਾਹਿਬ, ਪਿੰਡ ਲੁਹਾਰਾ, ਲੁਧਿਆਣਾ ਵਿਖੇ ਅੱਜ ਦਸਰਿਆਂ ਨੂੰ ਸ੍ਰੀ ਸਤਿਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਅੰਦਰ ਤੇ ਸੰਤ ਬਾਬਾ ਕੇਹਰਦਾਸ ਜੀ ਕੂਕਰਾਂ ਵਾਲਿਆਂ ਦੇ ਅਨੰਨ ਬਖਸ਼ੀਸ਼ ਦੇ ਪਾਤਰ ਸ਼੍ਰੀਮਾਨ ਸੰਤ ਬਾਬਾ ਹਰਮੇਸ਼ ਸਿੰਘ ਜੀ ਢੰਡਾਰੀ ਕਲਾਂ ਵਾਲਿਆਂ ਵੱਲੋਂ ਪਿਛਲੇ ਸਮੇਂ ਵਿੱਚ ਵੀ ਤਕਰੀਬਨ ਅੱਜ ਤੱਕ ਬਹੱਤਰ ਦੇ ਕਰੀਬ ਗੋਲਡ ਮੈਡਲਾਂ ਨਾਲ ਜਥਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ। ਦਸਰਿਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ, ਸ਼੍ਰੀ ਹਜ਼ੂਰ ਧੰਨ ਧੰਨ ਬਾਬਾ ਆਨੰਦ ਸਿੰਘ ਮਹਾਰਾਜ ਜੀ ਨਾਨਕਸਰ ਕਲੇਰਾਂ ਵਾਲਿਆਂ ਤੋਂ ਵਰੋਸਾਏ ਹੋਏ ਧੰਨ ਧੰਨ ਸ਼੍ਰੀ ਹਜ਼ੂਰ ਬਾਬਾ ਮੀਹਾਂ ਸਿੰਘ ਮਹਾਰਾਜ ਜੀ ਦੀ ਸੰਗਤ ਕਰਨ ਦਾ ਸਦਕਾ, ਉਹਨਾਂ ਤੋਂ ਪ੍ਰੇਰਨਾ ਲੈ ਕੇ ਹਰੀਜਸ ਕਥਾ ਕੀਰਤਨ ਰਾਹੀਂ ਨਸ਼ਿਆਂ ਵੱਲੋਂ ਵਰਜਿਤ, ਖੰਡੇ ਬਾਟੇ ਦੀ ਪੌਲ ਛਕ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗਣਾ, ਸਮਾਜਿਕ ਧਾਰਮਿਕ ਰੀਤੀਆਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅਨੁਸਾਰ ਚੱਲਣਾ ਤੇ ਚਲਾਉਣ ਦਾ ਇਹ ਸਿੱਖ ਸੰਗਤਾਂ ਨੂੰ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਪ੍ਰੇਰਨਾ ਜੋ ਸਤਿਗੁਰੂ ਜੀ ਬੁਲਾਉਂਦੇ ਨੇ। ਦਾਸ ਇੱਕ ਬਹੁਤ ਹੀ ਗਰੀਬ ਘਰ ਵਿੱਚ ਜਨਮ ਲੈ ਕੇ ਤਕਰੀਬਨ ਦਸ ਸਾਲ ਦੀ ਉਮਰ ਤੋਂ ਹੀ ਸਾਧੂ ਸੰਤਾਂ ਮਹਾਂਪੁਰਸ਼ਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਸਮਰਪਿਤ ਹੈ। ਦਾਸ ਨੇ ਆਪਣੇ ਪਿਛਲੇ ਸਮੇਂ ਦੇ ਵਿੱਚ ਜਿੱਥੇ ਅੱਠ ਕਲਾਸਾਂ ਪੜ੍ਹਾਈ ਕੀਤੀ, ਉੱਥੇ ਧਰਮ ਦੀ ਕਿਰਤ ਕਰੋ ਦਾ ਨਿਯਮ ਸੀ ਜਿਹੜਾ, ਉਹ ਦਸ ਦਸ ਰੁਪਈਏ ਦਿਹਾੜੀ ਦਾਸ ਤੇ ਆਪਣੇ ਨਗਰ ਵਿੱਚ ਵੀ ਦਿਹਾੜੀ ਕੀਤੀ, ਕਈ ਫੈਕਟਰੀਆਂ ਦੇ ਵਿੱਚ ਵੀ ਧਰਮ ਦੀ ਕਿਰਤ ਕੀਤੀ। ਆਖਰ ਵਿੱਚ ਸ਼੍ਰੀ ਹਜ਼ੂਰ ਬਾਬਾ ਮੀਹਾਂ ਸਿੰਘ ਮਹਾਰਾਜ ਜੀ ਸਿਆੜ ਸਾਹਿਬ ਵਾਲਿਆਂ ਦੇ ਸਮਾਰਕ ਵਿੱਚ ਸਮਾਰ ਆਪਣੇ ਉਹਨਾਂ ਦੇ ਅਸਥਾਨਾਂ ਵਿੱਚ ਸ਼੍ਰੀ ਨਾਨਕਸਰ ਆਸ਼ਰਮ ਸਿਆੜ ਸਾਹਿਬ ਜਾ ਕੇ ਸਤਾਰਾਂ ਸਾਲ ਦੀ ਉਮਰ ਵਿੱਚ ਗੁਰੂ ਕੇ ਲੰਗਰਾਂ ਦੀ ਦੋ ਸਾਲ ਵਾਸਤੇ ਸੇਵਾ ਲੱਗੀ ਤੇ ਉੱਥੋਂ ਹੀ ਕਥਾ ਕੀਰਤਨ ਦੀ ਦਾਤ ਪ੍ਰਾਪਤ ਹੋਈ, ਜੋ ਕਿ ਸਿੱਖ ਸੰਗਤਾਂ ਵਿੱਚ ਬੜੇ ਪਿਆਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਕਿਰਪਾ ਦਾ ਸਦਕਾ ਪਿਛਲੇ ਦਿਨਾਂ ਤੋਂ ਪਿਛਲੇ ਸਮਿਆਂ ਤੋਂ ਸਤਿਗੁਰੂ ਜੀ ਸੇਵਾ ਲੈ ਰਹੇ ਹਨ। ਇਹ ਜੋ ਅੱਜ ਦਾ ਗੋਲਡ ਮੈਡਲ ਸਨਮਾਨਿਤ ਹੈ, ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਵੀ ਸਮਰਪਿਤ ਸਮਰਪਿਤ ਹੈ ਉਹਨਾਂ ਨੂੰ ਹੀ, ਕਿਉਂਕਿ ਇਹ ਤਾਂ ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆਂ ਮੇਰਾ ਮਾਥੈ ਛਤਰ ਤਰੈ। ਸੰਤ ਬਾਬਾ ਹਰਮੇਸ਼ ਸਿੰਘ ਜੀ ਨੇ ਦਾਸਾਂ ਦੀ ਸਾਦਗੀ ਤੇ ਅਤ ਦੀ ਨਿਮਰਤਾ ਵਿੱਚ ਵਿਚਰਦਿਆਂ ਦੇਖ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ। ਤੇ ਇਹਦੇ ਨਾਲ ਇਹ ਦੱਸਣਾ ਚਾਹਾਂਗੇ ਸਾਡੇ ਚੈਨਲ ਵਾਲਿਆਂ ਨੂੰ, ਪਿਛਲੇ ਤਕਰੀਬਨ ਬਾਰਾਂ ਚੌਦਾਂ ਸਾਲਾਂ ਤੋਂ ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲਹਾਈਆਂ, ਧੰਨ ਧੰਨ ਅਮਰ ਸ਼ਹੀਦ ਬਾਬਾ ਜੈ ਸਿੰਘ ਜੀ ਖੱਲਕੱਟ ਪਿੰਡ ਬਾਰਨ ਜ਼ਿਲ੍ਹਾ ਪਟਿਆਲਾ, ਉੱਥੇ ਵੀ ਪਿਛਲੇ ਸਾਲਾਂ ਤੋਂ ਅਮਰ ਸ਼ਹੀਦ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅਪਾਰ ਕਿਰਪਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਕਿਰਪਾ, ਨਗਰ ਕੀਰਤਨ ਮਹਾਨ ਨਗਰ ਸੰਗੋਵਾਲ ਤੋਂ ਜਾਂਦੇ ਹਨ।
ਸਾਡੇ ਨਾਲ ਮੌਜੂਦ ਨੇ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਗੁਰਦੁਆਰਾ ਰੇਰੂ ਸਾਹਿਬ ਦੇ ਜਿਹੜੇ ਮੁੱਖ ਹੈੱਡ ਗ੍ਰੰਥੀ ਨੇ, ਉਹ ਸਾਡੇ ਨਾਲ ਸੁਖਵਿੰਦਰ ਸਿੰਘ ਜੀ ਮੌਜੂਦ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਸਥਾਨ ਦੇ ਬਾਰੇ ਜਾਣਕਾਰੀ ਲਵਾਂਗੇ ਕਿ ਇਹ ਸਥਾਨ ਆ ਜਿਹੜਾ, ਇੱਥੇ ਕਿਹੜੇ ਕਿਹੜੇ ਮਹਾਂਪੁਰਸ਼ਾਂ ਨੇ ਆ ਕੇ ਭਗਤੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਤੁਸੀਂ ਇਸ ਘਰ ਦੇ ਸੇਵਾਦਾਰ ਹੋ, ਗੁਰੂ ਸਾਹਿਬ ਦੀ ਸੇਵਾ ਕਰਦੇ ਹੋ, ਸਥਾਨ ਦੀ ਸੇਵਾ ਕਰਦੇ ਹੋ।
ਜੀ ਹਾਂਜੀ ਵਾਹਿਗੁਰੂ।
ਇੱਥੇ ਕਿਹੜੇ ਕਿਹੜੇ ਮਹਾਂਪੁਰਸ਼ਾਂ ਨੇ ਆ ਕੇ ਭਗਤੀ ਕੀਤੀ ਹੈ ਜੀ?
ਇੱਥੇ ਪਹਿਲਾਂ ਬਾਬਾ ਜਵਾਲਾ ਦਾਸ ਜੀ ਮਹਾਰਾਜ, ਉਹਨਾਂ ਨੇ ਬੰਦਗੀ ਕੀਤੀ ਹੈ। ਫਿਰ ਅਨੇਕਾਂ ਮਹਾਂਪੁਰਖਾਂ ਨੇ, ਸਾਧੂਆਂ ਨੇ ਚਰਨ ਪਾਏ। ਇੱਕ ਇੱਥੋਂ ਦੇ ਪਿੰਡ ਦੇ ਸੰਤ ਬਾਬਾ ਈਸ਼ਰ ਦਾਸ ਜੀ ਮਹਾਰਾਜ, ਉਹਨਾਂ ਨੇ ਇਸ ਸਥਾਨ ਦੀ ਸਾਂਭ ਸੰਭਾਲ ਕੀਤੀ। ਹੋਰ ਬਹੁਤ ਸਾਰੇ ਮਹਾਂਪੁਰਖਾਂ, ਬਾਬਾ ਬਾਬਾ ਜਵਾਲਾ ਦਾਸ ਜੀ ਮਹਾਰਾਜ ਦਾ ਇਹ ਮੇਨ ਸਥਾਨ ਹੈ ਤੇ ਬਾਬਾ ਪਾਲ ਦਾਸ ਜੀ ਸੱਦੋਪੁਰ ਵਾਲੇ ਮਹਾਂਪੁਰਖ ਵੀ ਉਹ ਇੱਥੇ ਆਉਂਦੇ ਰਹਿੰਦੇ ਆ। ਹੋਰ ਬੇਅੰਤ ਸੰਗਤਾਂ ਇੱਥੇ ਰਵਿਦਾਸ ਮਹਾਰਾਜ ਜੀ ਦਾ ਸਾਰਿਆਂ ਤੋਂ ਵੱਡਾ ਪਾਵਨ ਪ੍ਰਕਾਸ਼ ਪੁਰਬ ਮਨਾਇਆ ਜਾਂਦਾ। ਦੇਖੋ, ਤੀਹ ਦਸੰਬਰ ਤੋਂ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਆਰੰਭ ਹਨ ਤੇ ਇੱਕ ਇੱਕ ਮਹੀਨਾ ਇੱਥੇ ਪ੍ਰਭਾਤ ਫੇਰੀਆਂ ਚੱਲਦੀਆਂ ਔਰ ਬਹੁਤ ਵੱਡੇ ਪੱਧਰ ਤੇ ਇੱਥੇ ਸੰਗਤਾਂ ਦੇ ਸਹਿਯੋਗ ਦੇ ਨਾਲ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ। ਸੋ ਜਿੰਨੀਆਂ ਵੀ ਸੰਗਤਾਂ ਇਲਾਕਾ ਨਿਵਾਸੀ ਸੰਗਤਾਂ, ਸਮੂਹ ਗੁਰੂ ਨਾਨਕ ਨਾਮ ਲੇਵਾ ਦੁਨੀਆ ਭਰ ਦੀਆਂ ਸੰਗਤਾਂ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੁਰਬ ਮਨਾ ਰਹੀਆਂ। ਸਮੂਹ ਸੰਗਤਾਂ ਨੂੰ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਲੱਖ ਲੱਖ ਵਧਾਈਆਂ ਜੀ।
ਵਾਹਿਗੁਰੂ ਜੀ, ਇਸ ਗੁਰਦੁਆਰਾ ਸਾਹਿਬ ਦਾ ਨਾਮ ਜਿਸ ਤਰ੍ਹਾਂ ਜਾਣਿਆ ਜਾਂਦਾ, ਪਿੱਛੇ ਸੁਣਿਆ ਵੀ ਹੈ ਕਿ ਪਹਿਲਾਂ ਗੁਰਦੁਆਰਾ ਰੇਰੂ ਸਾਹਿਬ ਹੁੰਦਾ ਸੀ।
ਹਾਂਜੀ ਜੀ ਜੀ
ਗੁਰਦੁਆਰਾ ਸਾਹਿਬ ਤੋਂ ਚਲੋ ਰਵਿਦਾਸ ਜੀ ਲੱਗ ਗਿਆ, ਉਹ ਵੀ ਸਾਡੇ ਗੁਰੂ ਪੂਜਣ ਯੋਗ ਨੇ।
ਹਾਂਜੀ ਹਾਂਜੀ ਜੀ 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 ਹਾਂਜੀ, ਆ ਰੇਰੂ ਨਾ ਇੱਕ ਵੈਸੇ ਜੇ ਦੇਖਿਆ ਜਾਵੇ ਇੱਕ ਦਰਖਤ ਦਾ ਨਾਮ ਹੁੰਦਾ ਰੇਰੂ, ਤੇ ਇੱਥੇ ਬਾਬਾ ਰੇਰੂ ਸਾਹਿਬ ਜੀ ਇੱਕ ਦਰਖਤ ਹੈ, ਦਰਖਤ ਸੀ ਜਿਹਨੂੰ ਬਾਬਾ ਰੇਰੂ ਸਾਹਿਬ ਜੀ ਦੇ ਨਾਮ ਨਾਲ ਜਾਣਿਆ ਜਾਂਦਾ।
ਜਿਹੜੇ ਰੇਰੂ ਸਾਹਿਬ ਆ, ਉਸ ਦੇ ਬਾਰੇ ਕੀ ਜਾਣਕਾਰੀ?
ਤੇ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੁੰਦੀ ਹੈ ਤੇ ਮੁਰੱਬਾਬੰਦੀ ਹੁੰਦੀ ਹੈ, ਤੇ ਵੱਡੇ ਬਜ਼ੁਰਗ ਆਖਦੇ ਆ ਵੀ ਇੱਥੇ ਜਿਹੜੀ ਜਗ੍ਹਾ ਸੀ ਉਹ ਤਹਿਸੀਲਦਾਰ ਨੂੰ ਆਖਿਆ ਗਿਆ ਵੀ ਇਹ ਜਗ੍ਹਾ ਛੱਡ ਦਿਓ, ਵੀ ਇੱਥੇ ਮਹਾਂਪੁਰਖ ਆ ਕੇ ਬੈਠਦੇ ਆ, ਤੇ ਉਹ ਆਕੜ ਦਾ ਮਾਰਾ ਛੱਡ ਕੇ ਨਹੀਂ ਸੀ ਜਾ ਰਿਹਾ, ਕਹਿੰਦਾ ਨਹੀਂ ਇੱਥੇ ਜਗ੍ਹਾ ਨਹੀਂ ਛੱਡਣੀ। ਫਿਰ ਬਜ਼ੁਰਗ ਆਖਦੇ ਵੀ ਕਿ ਉਹ ਜੇ ਸ਼ਹਿਰ ਵੱਲ ਨੂੰ ਜਾਂਦਾ ਸੀ ਤੇ ਅੰਨ੍ਹਾ ਹੋ ਜਾਂਦਾ ਸੀ, ਤੇ ਜਦੋਂ ਪਿੱਛੇ ਨੂੰ ਮੁੜਦਾ ਸੀ ਫਿਰ ਉਹਨੂੰ ਦਿਖਦਾ ਸੀ, ਫਿਰ ਉਹਨੇ ਗਲਤੀ ਮੰਨ ਕੇ ਉਨੀ ਕੁ ਜਗ੍ਹਾ ਛੱਡ ਕੇ ਗਿਆ ਉਹ।
ਹੂੰ
ਇਹ ਉਹ ਬਾਬਾ ਰੇਰੂ ਸਾਹਿਬ ਜੀ ਦਾ ਪਾਵਨ ਸਥਾਨ ਹੈ। ਔਰ ਜਿਹੜਾ ਇੱਥੇ ਇੱਕ ਵਾਰੀ ਜਿ- ਜਿੱਥੇ ਬੈਠਾ, ਚਾਹੇ ਕੋਈ ਵਿਦੇਸ਼ ਵਿੱਚ ਬੈਠਾ, ਅਰਦਾਸ ਬੇਨਤੀ ਕਰ ਦੇਣਾ ਕਿ ਬਾਬਾ ਰੇਰੂ ਸਾਹਿਬ ਜੀ ਮੇਰਾ ਆਹ ਕਾਰਜ ਹੋ ਜਾਵੇ, ਤਾਂ ਉਹ ਕਾਰਜ ਬਾਬਾ ਰੇਰੂ ਸਾਹਿਬ ਜੀ ਕਰਦੇ ਆ।
Thank you, ਧੰਨਵਾਦ ਜੀ। ਬਹੁਤ ਵਧੀਆ ਤਰੀਕੇ ਨਾਲ ਜਾਣਕਾਰੀ ਦਿੱਤੀ ਹੈ ਵੀ ਜਿਹੜਾ ਰੇਰੂ ਸਾਹਿਬ ਆ ਉਹਦਾ ਕੀ ਮਹੱਤਵ ਆ। ਇਸ ਸਥਾਨ ਦੇ ਉੱਤੇ ਦੋ ਮਹਾਪੁਰਸ਼ਾਂ ਨੇ ਭਗਤੀ ਕੀਤੀ ਹੈ, ਜਿਨ੍ਹਾਂ ਦੇ ਵਿੱਚ ਸੰਤ ਬਾਬਾ ਦਿਆਲ ਦਾਸ ਜੀ ਤੇ ਸੰਤ ਬਾਬਾ ਜਵਾਲਾ ਦਾਸ ਜੀ ਤੇ ਸੰਤ ਬਾਬਾ ਈਸਰ ਦਾਸ ਜੀ। ਉਹਨਾਂ ਨੇ ਇੱਥੇ ਤਪ ਕੀਤਾ ਤੇ ਇੱਥੇ ਆਈਆਂ ਸੰਗਤਾਂ ਨੂੰ ਤਾਰਿਆ ਵਾ। ਅੱਜ ਵੀ ਜੋ ਲਗਾਤਾਰ ਇੱਥੋਂ ਸੰਗਤਾਂ ਆਪਣੀਆਂ ਮੁਰਾਦਾਂ ਪੂਰੀਆਂ ਕਰਦੀਆਂ ਨੇ। ਇਸੇ ਤਰ੍ਹਾਂ ਅਗਲੀ ਅਪਡੇਟ ਲੈ ਕੇ ਤੁਹਾਡੀ ਸੇਵਾ 'ਚ ਫੇਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Jujhar Times. ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।